ਮੂਲ ਮੰਤਰ ਦੀ ਸ਼ੁਰੂਆਤ ਇੱਕ ਓੰਕਾਰ ਨਾਲ ਹੁੰਦੀ ਹੈ, ਜੋ ਪਰਮਾਤਮਾ ਦੀ ਏਕਤਾ ਅਤੇ ਸਾਰੇ ਸੰਸਾਰ ਦੇ ਸਿਰਜਣਹਾਰ ਦੀ ਨਿਸ਼ਾਨੀ ਹੈ। ਸਤਿਨਾਮ ਦਾ ਅਰਥ ਹੈ ਪਰਮਾਤਮਾ ਦਾ ਨਾਮ ਸੱਚਾ ਹੈ ਅਤੇ ਉਸ ਦੀ ਮੌਜੂਦਗੀ ਸਦੀਵ ਸੱਚੀ ਰਹਿੰਦੀ ਹੈ। ਕਰਤਾ ਪੁਰਖ ਦਾ ਮਤਲਬ ਹੈ ਕਿ ਪਰਮਾਤਮਾ ਸਭ ਕੁਝ ਬਣਾਉਣ ਵਾਲਾ ਹੈ, ਸਾਰੇ ਸੰਸਾਰ ਦਾ ਸਿਰਜਣਹਾਰ ਹੈ। ਨਿਰਭਉ ਦਾ ਅਰਥ ਹੈ ਪਰਮਾਤਮਾ ਬਿਨਾਂ ਕਿਸੇ ਡਰ ਦੇ ਹੈ, ਉਸ ਦੇ ਕੋਲ ਕੋਈ ਭੈ ਨਹੀਂ ਹੈ। ਨਿਰਵੈਰ ਦਾ ਮਤਲਬ ਹੈ ਕਿ ਪਰਮਾਤਮਾ ਕਿਸੇ ਨਾਲ ਵੀ ਦੁਸ਼ਮਣੀ ਨਹੀਂ ਰੱਖਦਾ, ਉਹ ਸਾਰਿਆਂ ਨਾਲ ਪਿਆਰ ਕਰਨ ਵਾਲਾ ਹੈ। ਅਕਾਲ ਮੂਰਤ ਦਾ ਅਰਥ ਹੈ ਕਿ ਪਰਮਾਤਮਾ ਸਮੇਂ ਤੋਂ ਪਰੇ ਹੈ, ਉਸ ਦਾ ਕੋਈ ਅੰਤ ਨਹੀਂ ਹੈ, ਉਹ ਅਕਾਲ ਹੈ ਅਤੇ ਅਮਰ ਹੈ। ਅਜੂਨੀ ਦਾ ਮਤਲਬ ਹੈ ਕਿ ਪਰਮਾਤਮਾ ਜਨਮ ਜਾਂ ਮੌਤ ਦੇ ਚੱਕਰ ਤੋਂ ਪਰੇ ਹੈ, ਉਹ ਸਦਾ ਕੇ ਲਈ ਹੈ। ਸੈਭੰ ਦਾ ਮਤਲਬ ਹੈ ਕਿ ਪਰਮਾਤਮਾ ਖੁਦ ਤੋਂ ਹੈ, ਉਹ ਆਪਣੇ ਆਪ ਵਿੱਚ ਹੈ, ਉਸ ਦੀ ਕੋਈ ਸ਼ਕਲ ਜਾਂ ਰੂਪ ਨਹੀਂ ਹੈ। ਗੁਰਪ੍ਰਸਾਦ ਦਾ ਮਤਲਬ ਹੈ ਸਿਰਫ ਗੁਰੂ ਦੀ ਕਿਰਪਾ ਨਾਲ ਹੀ ਅਸੀਂ ਪਰਮਾਤਮਾ ਦੀ ਸੱਚਾਈ ਨੂੰ ਸਮਝ ਸਕਦੇ ਹਾਂ। ਬਿਨਾਂ ਗੁਰੂ ਦੇ ਇਹ ਗਿਆਨ ਹਾਸਲ ਕਰਨਾ ਮੁਸ਼ਕਲ ਹੈ। ਪਹਿਲੀ ਪੌੜੀ। ਜਪੁਜੀ ਸਾਹਿਬ ਦੀ ਪਹਿਲੀ ਪੌੜੀ ਵਿੱਚ ਗੁਰੂ ਨਾਨਕ ਦੇਵ ਜੀ ਨੇ ਪਰਮਾਤਮਾ ਦੀ ਅਕਾਲ ਸੱਚਾਈ ਨੂੰ ਬਿਆਨ ਕਰਦੇ ਹਨ। ਅਕਾਲ ਮੂਰਤ ਦਾ ਮਤਲਬ ਹੈ ਕਿ ਪਰਮਾਤਮਾ ਦਾ ਰੂਪ ਸਮੇਂ ਤੋਂ ਪਰੇ ਹੈ, ਉਹ ਸਦਾ ਲਈ ਹੈ। ਅਜੂਨੀ ਸੈਭੰ ਦਰਸਾਉਂਦਾ ਹੈ ਕਿ ਪਰਮਾਤਮਾ ਜਨਮ ਅਤੇ ਮੌਤ ਦੇ ਸਰਕਲ ਤੋਂ ਬਿਨਾਂ ਹੈ, ਉਹ ਆਪਣੇ ਆਪ ਤੋਂ ਮੌਜੂਦ ਹੈ। ਗੁਰਪ੍ਰਸਾਦ ਇਹ ਸਿਖਾਉਂਦਾ ਹੈ ਕਿ ਪਰਮਾਤਮਾ ਨੂੰ ਸਮਝਣ ਲਈ ਗੁਰੂ ਦੀ ਕਿਰਪਾ ਜ਼ਰੂਰੀ ਹੈ। ਫਿਰ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਪਰਮਾਤਮਾ ਸਦਾ ਸੱਚ ਹੈ ਅਤੇ ਉਹ ਸੱਚ ਇੱਥੇ, ਪਿਛਲੇ ਸਮਿਆਂ ਵਿੱਚ ਅਤੇ ਭਵਿੱਖ ਵਿੱਚ ਸਦਾ ਲਈ ਵਰਤਮਾਨ ਰਹੇਗਾ। ਆਦਿ ਸੱਚ, ਜੁਗਾਦਿ ਸੱਚ ਤੇ ਹੈ ਭਿ ਸੱਚ। ਇਹਨਾਂ ਵਿੱਚ ਗੁਰੂ ਜੀ ਨੇ ਇਹ ਦੱਸਦੇ ਹਨ ਕਿ ਪਰਮਾਤਮਾ ਦਾ ਸੱਚਾ ਨਾਮ ਹਰ ਸਮੇਂ ਅਤੇ ਹਰ ਯੁੱਗ ਵਿੱਚ ਸੱਚਾ ਰਹਿਣ ਵਾਲਾ ਹੈ। ਨਾਨਕ ਹੋਸੀ ਭਿ ਸੱਚ ਦਾ ਅਰਥ ਹੈ ਕਿ ਪਰਮਾਤਮਾ ਦਾ ਸੱਚ ਸਦਾ ਸੱਚ ਰਹੇਗਾ ਅਤੇ ਕਦੇ ਵੀ ਨਹੀਂ ਬਦਲੇਗਾ।